ਅਤੇ ਹੁਣ ਖਬਰਾਂ ਵਿਸਥਾਰ ਨਾਲ। ਸ਼ਹਿਰ ਦੀ ਸਫਾਈ ਪ੍ਰਣਾਲੀ ਤੇ ਸਵਾਲ ਖੜ੍ਹੇ ਕਰਦਿਆਂ FASTWAY ਦੀ ਟੀਮ ਨੇ ਰਾਮਤੀਰਥ ਰੋਡ ਸਥਿਤ ਮਾਹਲ ਪਿੰਡ ਦੇ ਨੇੜੇ ਵੱਡੇ ਪੱਧਰ ਤੇ ਕੂੜੇ ਦੇ ਢੇਰ ਵੇਖੇ। ਮੌਕੇ ਤੇ ਮੌਜੂਦ ਕੂੜਾ ਸੁੱਟਣ ਆਏ ਵਿਅਕਤੀਆਂ ਨੇ ਖੁਦ ਦੱਸਿਆ ਕਿ ਇਹ ਕੂੜਾ ਵਾਰਡ ਨੰਬਰ 1, 2 ਅਤੇ 85 ਯਾਨੀ ਹੋਲੀ ਸਿਟੀ ਖੇਤਰ ਤੋਂ ਲਿਆਇਆ ਜਾਂਦਾ ਹੈ ਅਤੇ ਇੱਥੇ ਸੁੱਟਿਆ ਜਾਂਦਾ ਹੈ। ਉਹਨਾਂ ਨੇ ਇਹ ਵੀ ਕਬੂਲ ਕੀਤਾ ਕਿ ਉਹ ਹਰ ਘਰ ਤੋਂ ਮਹੀਨੇ ਦੇ ₹50 ਲੈ ਕੇ ਕੂੜਾ ਇਕੱਠਾ ਕਰਦੇ ਹਨ ਅਤੇ ਫਿਰ ਇਸ ਥਾਂ ਤੇ ਸੁੱਟ ਦਿੰਦੇ ਹਨ। ਜਦੋਂ ਇਸ ਮਾਮਲੇ ਤੇ ਨਗਰ ਨਿਗਮ ਦੇ ਇੰਸਪੈਕਟਰ ਦਵਿੰਦਰ ਨਾਲ ਗੱਲ ਕੀਤੀ ਗਈ, ਤਾਂ ਉਹਨਾਂ ਨੇ ਕਿਹਾ ਕਿ ਉਸ ਪਾਸੇ ਟਰਾਲੀਆਂ ਨਹੀਂ ਜਾਂਦੀਆਂ, ਇਸ ਲਈ ਉਹ ਕੂੜਾ ਇੱਥੇ ਸੁੱਟ ਦਿੰਦੇ ਹਨ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਟਰਾਲੀ ਦੀ ਕਮੀ ਹੋਣ ਕਰਕੇ ਇੱਕ ਵਾਰਡ ਦਾ ਕੂੜਾ ਦੂਜੇ ਵਾਰਡ ਵਿੱਚ ਸੁੱਟਣਾ ਠੀਕ ਹੈ? ਇਸ ਸਵਾਲ ਤੇ ਇੰਸਪੈਕਟਰ ਦਵਿੰਦਰ ਨੇ ਗੱਲ ਨੂੰ ਟਾਲ ਦਿੱਤਾ ਅਤੇ ਕੋਈ ਵੀ ਸਪਸ਼ਟ ਜਵਾਬ ਨਹੀਂ ਦਿੱਤਾ। ਸ਼ਹਿਰ ਦੇ ਲੋਕਾਂ ਵਿੱਚ ਗੁੱਸਾ ਹੈ ਅਤੇ ਉਹ ਪੁੱਛ ਰਹੇ ਹਨ ਕਿ ਨਗਰ ਨਿਗਮ ਆਖਿਰ ਕਦ ਤੱਕ ਇਸ ਲਾਪਰਵਾਹੀ ਤੇ ਚੁੱਪ ਰਹੇਗਾ ਤੇ ਹੋਲੀ ਸਿਟੀ ਵਰਗੇ ਇਲਾਕਿਆਂ ਦਾ ਕੂੜਾ ਹੋਰ ਵਾਰਡਾਂ ਵਿੱਚ ਕਿਉਂ ਸੁੱਟਿਆ ਜਾ ਰਿਹਾ ਹੈ?
ਔਰ ਪਾਵਨ ਵਾਲਮੀਕੀ ਤੀਰਥ ਰੋਡ, ਜਿਸ ਨੂੰ ਕਿ ਰਾਮਤੀਰਥ ਰੋਡ ਕਹਿੰਦੇ ਆ, ਅਸੀਂ ਮਾਹਲਾ ਪਿੰਡ ਤੋਂ ਪਿੱਛੇ ਪੁਲ ਦੇ ਉੱਤੇ ਖਲੋਤੇ ਬਾਈਪਾਸ ਤੇ, ਔਰ ਬੜਾ ਮਨ ਨੂੰ ਦੁੱਖ ਲੱਗਦਾ ਜੀ, ਜੋ ਕਿ ਕੂੜੇ ਦੇ ਢੇਰ ਲੱਗੇ ਹੋਏ ਨੇ। ਔਰ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਜਿੰਨੇ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਚੋਂ ਆਉਂਦੇ ਨੇ ਵਾਲਮੀਕੀ ਆਸ਼ਰਮ, ਔਰ ਕੀ ਮੈਸੇਜ ਜਾਂਦਾ ਉਹਨਾਂ ਲਈ? ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਸਾਫ਼ ਸਫਾਈ ਅਭਿਆਨ ਪੂਰਾ ਚੱਲ ਰਿਹਾ, ਮਗਰ ਦੇਖੋ ਕਿ ਕੂੜੇ ਦੇ ਢੇਰ ਲੱਗੇ ਹੋਏ ਆ ਔਰ ਇਹਨੂੰ ਸਾਫ਼ ਸਫਾਈ ਜ਼ਰੂਰੀ ਚਾਹੀਦੀ ਹੈ ਜੀ, ਕਿਉਂਕਿ ਇਹ ਲੱਖਾਂ ਕਰੋੜਾਂ ਵਾਲਮੀਕੀ ਸਮਾਜ ਦੇ ਲੋਕਾਂ ਦੀਆਂ ਆਸਥਾ ਜੁੜੀਆਂ ਹੈ ਇਹ ਵਾਲਮੀਕੀ ਪਾਵਨ ਤੀਰਥ ਨਾਲ, ਔਰ ਇਸ ਰੋਡ ਨੂੰ ਸਾਫ਼ ਸਫਾਈ ਜ਼ਰੂਰੀ ਹੈ ਜੀ। ਅਸੀਂ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗੇ ਕਿ ਇੱਧਰੋਂ ਉੱਧਰੋਂ ਲਿਆ ਕੇ ਜਿਹੜਾ ਕੂੜਾ ਸੁੱਟਿਆ ਜਾਂਦਾ, ਰੇਹੜੀਆਂ ਤੇ ਲਿਆ ਕੇ ਸੁੱਟਦੇ ਨੇ, ਇੱਥੇ ਨਾ ਸੁੱਟੋ, ਕਿਉਂਕਿ ਇਹ ਰੋਡ ਸਾਫ਼ ਹੋਣਾ ਚਾਹੀਦਾ ਜੋ ਕਿ ਪਾਵਨ ਵਾਲਮੀਕੀ ਤੀਰਥ ਰੋਡ ਨੂੰ ਜਾਂਦਾ ਜੀ, ਵਾਲਮੀਕੀ ਆਸ਼ਰਮ ਨੂੰ ਜਾਂਦਾ ਜਿਹੜਾ ਰੋਡ।
ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨੂੰ ਸਾਫ਼ ਸਫਾਈ ਕੀਤੀ ਜਾਏ ਔਰ ਰੋਡ ਬਿਲਕੁਲ ਸਾਫ਼ ਕੀਤਾ ਜਾਏ।